ਜੀ ਹਾਂਜੀ, ਭਤੀਜਾ ਦਿੱਤਾ ਹੈ ਸੋਹਣਾ, ਭਤੀਜੇ ਦੀ ਵੱਡੀਆਂ ਉਮਰਾਂ ਕਰਨੀਆਂ ਤੇ ਸ਼ੁਕਰਾਨਾ ਕਰਨੀ ਹੈ ਸਾਡੇ ਤੋਂ। ਜਸਵਿੰਦਰ ਸਿੰਘ ਜੀ, ਬਾਬਾ ਜੀ ਕਿਰਪਾ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ ਜੀ। ਸਾਧ ਸੰਗਤ ਜੀ, ਅਗਾਂਹ ਨਾ ਜਾਓ। ਸ਼ੀਸ਼ੇ ਦੀ ਅਲਮਾਰੀ ਚ ਚੋਲਾ ਸਾਹਿਬ ਜੀ ਨੇ ਜਿਹੜੇ ਦਰਸ਼ਨ ਕਰਨ ਵਾਸਤੇ ਅਸੀਂ ਆਏ ਹਾਂ, ਉਹ ਸਾਹਮਣੇ ਪ੍ਰਕਾਸ਼ ਹੋਇਆ ਹੈ ਤੇ ਗਾਂਹ ਜਾਣ ਦੀ ਲੋੜ ਨਹੀਂ, ਗਾਂਹ ਦੇ ਅਗਲੇ ਪਾਸੇ ਕੁਛ ਨਹੀਂ ਗਾ।
ਸੰਗਤਾਂ ਦੀ ਸੇਵਾ ਕਰਨ ਦਾ ਬਾਹਠ ਸਾਲ ਦੀ ਦਾਸ ਦੀ ਯਾਤਰਾ ਬਣਦੀ ਹੈ ਤੇ ਹੁਣ ਗੁਰੂ ਨਾਨਕ ਦੀ ਕਿਰਪਾ ਅਨੁਸਾਰ ਤੁਰ ਕੇ ਨਹੀਂ ਆ ਹੋ ਸਕਦਾ, ਪਚਾਸੀ ਸਾਲ ਦੀ ਉਮਰ ਹੈ ਤੇ ਗੱਡੀ ਵਿੱਚ ਆਇਆ ਕਰਾਂਗੇ ਤੇ ਮਹਾਂਪੁਰਸ਼ਾਂ ਦੇ ਬਾਬਾ ਅਵਤਾਰ ਸਿੰਘ ਜੀ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਿਆ ਕਰਾਂਗੇ। ਗੁਰੂ ਨਾਨਕ ਪਾਤਸ਼ਾਹ ਇਹਨਾਂ ਡੇਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਅਪਾਰ ਕਿਰਪਾ ਹੈ ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ, ਸੋਲ੍ਹਵੀਂ ਪੀੜ੍ਹੀ ਗੁਰੂ ਨਾਨਕ ਸਾਹਿਬ ਦੀ ਅੰਸ਼ ਬੰਸ ਵਿੱਚੋਂ ਸਾਹਿਬ ਰੱਖੇ ਸਨ ਬੱਚਿਆਂ ਦੇ ਨਾਂ ਤੋਂ, ਜੋ ਪਰਸੋਂ ਤੋਂ ਆਰੰਭ ਹੋਏ ਸਨ ਤੇ ਅੱਜ ਸੰਪੂਰਨ ਹੋ ਕੇ ਭੋਗ ਪਏ ਨੇ। ਤੇ ਅੱਜ ਸਾਰੇ ਸਮੇਤ ਪਰਿਵਾਰ ਉਹ ਇੱਥੇ ਹਾਜ਼ਰੀਆਂ ਭਰ ਰਹੇ ਨੇ, ਕਿਉਂਕਿ ਬੜੀ ਖੁਸ਼ੀ ਦਾ ਦਿਨ ਹੈ। ਜਥੇਦਾਰ ਜੋਗਿੰਦਰ ਸਿੰਘ ਜੀ ਨੇ ਇੱਥੇ ਚੌਂਤੀ ਸਾਲ ਤੇ ਉਹਨਾਂ ਨੇ ਜਿਹੜੀ ਗੁਰੂ ਘਰ ਦੀ ਸੇਵਾ ਕੀਤੀ ਹੈ, ਜੋ ਸੰਗ ਨਾਲ ਲੈ ਕੇ ਆਉਂਦੇ ਸਨ ਛੱਤੀ ਸਾਲ, ਤੇ ਉਸ ਤੋਂ ਬਾਅਦ ਉਪਰੰਤ ਜਿਹੜੇ ਬਾਕੀ ਬਾ ਟੋਟਲ ਇਹਨਾਂ ਨੇ ਬਾਹਠ ਸਾਲ ਇਸ ਸੇਵਾ ਵਿੱਚ ਲਾਏ ਨੇ।
ਛੱਤੀ।
ਤੇ ਹੁਣ ਬੜੀ ਅਪਾਰ ਕਿਰਪਾ, ਜੋ ਬਾਕੀ ਸਨ ਉਹ ਵੀ ਸੰਗ ਨਾਲ ਹੀ ਲੈ ਕੇ ਆਉਂਦੇ ਸਨ ਤੇ ਬੜੀ ਕਿਰਪਾ ਹੈ। ਅੱਜ ਉਹਨਾਂ ਦਾ ਸਮੇਤ ਪਰਿਵਾਰ, ਸਾਰੇ ਪੋਤਰੇ ਪੋਤਰੀਆਂ, ਦੋਹਤਰੇ ਦੋਹਤਰੀਆਂ ਤੇ ਰਿਸ਼ਤੇਦਾਰ ਸੰਬੰਧੀ, ਸਾਂਢੂ ਸਾਹਿਬਾਨ, ਕੋਈ ਆਪਣਾ ਮਾਸੀਆਂ, ਚਾਚੇ ਤਾਏ ਸਭ ਨਾਲ ਲੈ ਕੇ ਪਹੁੰਚੇ ਨੇ ਤੇ ਬੜੀ ਅਪਾਰ ਕਿਰਪਾ ਹੈ। ਦਾਸ ਦਾ ਬੜਾ ਮਨ ਖੁਸ਼ ਹੋਇਆ ਕਿ ਉਹ ਸਾਰੇ ਸਮੇਤ ਪਰਿਵਾਰ ਨੂੰ ਲੈ ਕੇ ਚੋਲਾ ਸਾਹਿਬ ਦਰਸ਼ਨ ਕਰਨ ਲਈ ਆਏ ਨੇ। ਦਾਸ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਬਖਸ਼ਿਸ਼ ਕਰਨ ਤੇ ਹੋਰ ਤਾਕਤਾਂ ਬਖਸ਼ਿਸ਼ ਕਰਨ, ਸੰਗਤਾਂ ਦੀ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨ। ਦਾਸ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਜਥੇਦਾਰ ਜੀ ਜੋਗਿੰਦਰ ਸਿੰਘ ਜੀ ਦੇ ਸਾਰੇ ਪਰਿਵਾਰ ਦਾ। ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਅੰਮ੍ਰਿਤ ਵੇਲੇ ਦੇ ਜੱਗ ਨੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।